माननीय पुलिस कमिश्नर अमरिंदर सरदार गुरप्रीत सिंह पोलर साहब ਦੇ ਦਿਹਾ ਨਿਰਦੇਸ਼ੇ ਐਸ ਐਚਓ ਕੰਟੋਲਮੈਂਟ ਡੀਐਸਪੀ ਵੈਸਟ ਐਸసీపీ ਵੈਸਟ ਸਾਹਿਬ ਸਾਚ ਸ਼ਿਪ ਦਰਸ਼ਨ ਜੀ ਉਹਨਾਂ ਨੇ 1020 ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕਲੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਨ੍ਹੀ ਉਮਰ ਕਰੀਬ 43-45 ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਐ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟ ਪੁਆਇੰਟ ਕੀਤਾ ਤੇ ਇਨਫੋਰਮੇਸ਼ਨ ਤੇ ਤੇ 1020 ਗੱਟੂ ਕਬਜ਼ੇ 'ਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਐਲਾਈਸ ਮੰਟੀ ਐ ਅਰਾਊਂਡ 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲੋਂ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ 컨ਟੇਨਰ ਦਾ ਜਿਹੜਾ ਅਸ਼ੋਕੀਲੈਂਡ ਦਾ ਡਰਾਈਵਰ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਰਸੇਰ ਸਰਦਾਰ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਦੇ ਦਿਖਾ ਨਿਰਦੇਸ਼ੇ ਐਸ ਐਚਓ ਕੰਟੋਲਮੈਂਟ ਡੀਐਸਪੀ ਵੈਸਟ ਐਸਸੀਪੀ ਵੈਸਟ ਸਾਹਿਬ ਸਾਥ ਸ਼ਿਵ ਦਰਸ਼ਨ ਜੀ ਉਹਨਾਂ ਨੇ 1020 ਗੱਟੂ ਜਿਹੜਾ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ ਨਾਲ ਇੱਕ ਕੰਟੇਨਰ ਵੀ ਫੜਿਆ ਸ਼ੋਕਰੀ ਲੰਡਾ ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹਿਮਰਾਜ ਇਹਨਾਂ ਦੀ ਉਮਰ ਕਰੀਬ 43-45 ਸਾਲ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਚਾਈਨਾ ਡੋਰ ਕਿਤੇ ਸੇਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਉਹਨਾਂ ਨੇ ਐਕਟਪੌਂਟ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਅਮ 1020 ਗੱਟੂ ਅ ਕਬਜ਼ੇ ਚ ਲਿੱਤੇ ਤੇ ਜਿਹੜਾ ਦਵਿੰਦਰ ਸਿੰਘ ਹੈ ਐਲਾਈਸ ਬੰਟੀ ਐ अराउंड 43 ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ 188 336 ਤੇ 420 ਦਾ ਕੰਟੋਨਮੈਂਟ ਦਾ ਹੀ ਪਹਿਲਾਂ ਵੀ ਇਹਦੇ ਕੋਲ 100 ਗੱਟੂ ਰਿਕਵਰ ਹੋਏ ਸੀਗੇ ਤੇ ਜਿਹੜਾ ਆਪਣਾ ਹੀਮਰਾਜ ਹੈ ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਗ ਭਾਰਤੀ ਆਫਿਸ ਰਾਮਸੀਰਤ ਰੋਡ ਦੇ ਲਾਗੇ ਉੱਥੇ ਜੈਕਸਟਾਰ ਕੀਤਾ ਜੀ ਤੇ ਐ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਹੇਮਰਾਜ ਇਹ ਆਪਣਾ ਡਰਾਈਵਰ ਹੈਗਾ ਕੰਟੇਨਰ ਦਾ ਜਿਹੜਾ ਅਸ਼ੋਕ ਲੀਨ ਲੈਂਡ ਦਾ ਡਰਾਈਵਰ